ਮੈਂ ਨਾ ਉਹਦੇ ਸੋਚਦਾ ਸੀਗਾ ਵੀ ਆ ਕਿ ਮੋਦੀ ਨੇ ਅਹ, ਨੋਟਬੰਦੀ ਕਰਤੀ, ਨੋਟਬੰਦੀ ਕਰਤੀ। ਇਹਨੇ ਸਿਆਪਾ ਇਹਨੂੰ ਦਸ ਦਾ ਨੋਟ ਬੰਦ ਨਹੀਂ ਕੀਤਾ ਇਹਨੇ। ਆ ਜਿੱਦਾਂ ਚਿਰ ਦਸਾਂ ਦਾ ਨੋਟ ਨਹੀਂ ਨਾ ਬੰਦ ਹੁੰਦਾ, ਰਾਗੀਆਂ ਨੂੰ ਉਹਨੂੰ ਖਹਿੜਾ ਛੁੱਟਣਾ ਦਸਾਂ ਦੇ ਨੋਟਾਂ ਤੋਂ। ਜਿਹੜਾ ਆਉਂਦਾ ਦਸਾਂ ਦਾ ਨੋਟ, ਗਲਿਆ ਸੜਿਆ ਦਸਾਂ ਦਾ ਨੋਟ ਮੂਹਰੇ ਮਾਰ ਕੇ ਅਗਲਾ ਕਹਿੰਦਾ ਹੈ, ਬਾਬਾ ਜੀ ਕਿ ਦੰਦ ਨਾ ਭਰਾਇਓ, ਦਾਨ ਕਰਾਇਓ। ਸੜਿਆ ਨੋਟ ਦਸਾਂ ਦਾ ਰੱਖ ਕੇ ਅਗਲਾ ਕਹਿੰਦਾ ਦਾਨ ਕਰਾਇਓ। ਇਹ ਨਹੀਂ ਮੋਦੀ ਤੋਂ ਬੰਦ ਹੋਇਆ ਦਸਾਂ ਦਾ ਨੋਟ। ਤੂੰ ਭਰਾਵਾ ਦਸਾਂ ਦਾ ਨੋਟ ਬੰਦ ਕਰ, ਪੰਜਾਹਾਂ ਤੋਂ ਨੋਟ ਸ਼ੁਰੂ ਹੋਵੇ, ਕੋਈ ਰਾਗੀਆਂ ਨੂੰ ਵੀ ਸਹਾਰਾ ਹੋਵੇ। ਮੈਂ ਨਾ ਉਹਦੇ ਸੋਚਦਾ ਸੀਗਾ ਵੀ ਆ ਕਿ ਮੋਦੀ ਨੇ ਅਹ, ਨੋਟਬੰਦੀ ਕਰਤੀ, ਨੋਟਬੰਦੀ ਕਰਤੀ। ਇਹਨੇ ਸਿਆਪਾ ਇਹਨੂੰ ਦਸ ਦਾ ਨੋਟ ਬੰਦ ਨਹੀਂ ਕੀਤਾ ਇਹਨੇ। ਆ ਜਿੱਦਾਂ ਚਿਰ ਦਸਾਂ ਦਾ ਨੋਟ ਨਹੀਂ ਨਾ ਬੰਦ ਹੁੰਦਾ, ਰਾਗੀਆਂ ਨੂੰ ਉਹਨੂੰ ਖਹਿੜਾ ਛੁੱਟਣਾ ਦਸਾਂ ਦੇ ਨੋਟਾਂ ਤੋਂ। ਜਿਹੜਾ ਆਉਂਦਾ ਦਸਾਂ ਦਾ ਨੋਟ, ਗਲਿਆ ਸੜਿਆ ਦਸਾਂ ਦਾ ਨੋਟ ਮੂਹਰੇ ਮਾਰ ਕੇ ਅਗਲਾ ਕਹਿੰਦਾ ਹੈ, ਬਾਬਾ ਜੀ ਕਿ ਦੰਦ ਨਾ ਭਰਾਇਓ, ਦਾਨ ਕਰਾਇਓ। ਸੜਿਆ ਨੋਟ ਦਸਾਂ ਦਾ ਰੱਖ ਕੇ ਅਗਲਾ ਕਹਿੰਦਾ ਦਾਨ ਕਰਾਇਓ। ਇਹ ਨਹੀਂ ਮੋਦੀ ਤੋਂ ਬੰਦ ਹੋਇਆ ਦਸਾਂ ਦਾ ਨੋਟ। ਤੂੰ ਭਰਾਵਾ ਦਸਾਂ ਦਾ ਨੋਟ ਬੰਦ ਕਰ, ਪੰਜਾਹਾਂ ਤੋਂ ਨੋਟ ਸ਼ੁਰੂ ਹੋਵੇ, ਕੋਈ ਰਾਗੀਆਂ ਨੂੰ ਵੀ ਸਹਾਰਾ ਹੋਵੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਹੀ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਰਹੋ। ਲਓ ਜੀ, ਇਸ ਵੀਡੀਓ ਵਿੱਚ ਜੋਨੀ ਬਾਬੇ ਨੇ ਇੱਕ ਹੋਰ ਕਮਾਲ ਕਰ ਦਿੱਤਾ। ਜੋਨੀ ਬਾਬੇ ਨੇ ਦਸਾਂ ਦੇ ਨੋਟ ਉੱਤੇ ਗੱਲ ਕੀਤੀ ਏ ਤੇ ਗੱਲ ਕਰਦਿਆਂ ਸਿੱਧਾ ਮੋਦੀ ਨੂੰ ਕਿਹਾ ਆ ਕਿ ਮੋਦੀ ਸਾਹਿਬ, ਇਹ ਦਸਾਂ ਦਾ ਨੋਟ ਬੰਦ ਕਰ ਦਿਓ, ਨਹੀਂ ਤਾਂ ਰਾਗੀਆਂ ਦਾ ਭੱਠਾ ਬਹਿ ਜਾਣਾ ਆ। ਹੁਣ ਰਾਗੀ ਵਿਚਾਰੇ ਕੀ ਕਰਨ? ਜਿਹੜਾ ਵੀ ਕੋਈ ਨੋਟ ਬੀਬੀ ਲੈ ਕੇ ਆਉਂਦੀ ਆ ਗਲਿਆ ਸੜਿਆ, ਉਹ ਰਾਗੀਆਂ ਅੱਗੇ ਦਸ ਰੱਖ ਦਿੰਦੇ ਨੇ। ਤੇ ਬਾਬੇ ਹੁਣ ਦਸਾਂ ਦਾ ਨੋਟ ਕੀ ਕਰਨ? ਨਾ ਉਹ ਦੁਕਾਨੇ ਚੱਲਦਾ, ਨਾ ਉਹ ਬੈਂਕ ਵਿੱਚ ਚੱਲਦਾ। ਸੋ ਸੰਗਤ ਜੀ, ਜੋਨੀ ਬਾਬੇ ਨੇ ਕਿਹਾ ਸਿੱਧਾ ਹੀ ਮੋਦੀ ਜੀ ਨੂੰ ਕਿ ਦਸਾਂ ਦਾ ਨੋਟ ਬੰਦ ਕਰ ਤੇ ਪੰਜਾਹਾਂ ਦਾ ਲਾ, ਤਾਂ ਜੋ ਸਾਡਾ ਕੰਮ ਚੱਲੇ।